ਗੱਲਬਾਤ ਕਰਦੇ ਹਾਂ ਅੱਜ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਈ ਜੀ?
ਵਧੀਆ ਜੀ, ਵਧੀਆ।
ਤੇ ਬਾਈ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ।
ਸਤਿ ਸ਼੍ਰੀ ਅਕਾਲ।
ਤੇ ਇੱਧਰ ਬਾਈ ਰਾਜਵੀਰ ਬਰਾੜ।
ਸਤਿ ਸ੍ਰੀ ਅਕਾਲ ਬਾਈ ਸਤਪਾਲ।
ਤੇ ਬਾਈ ਜੀ ਅੱਜ ਮੇਲੇ ਬਾਰੇ ਤੁਸੀਂ ਕੋਈ ਜਾਣਕਾਰੀ ਦਿਓ ਤੇ ਕੀ ਕਹਿਣਾ ਚਾਹੋਗੇ ਆਪਣੇ ਚੈਨਲ ਤੇ?
ਮੇਲਾ ਬਾਈ ਬਹੁਤ ਵਧੀਆ ਹੋ ਰਿਹਾ। ਜਿਹੜਾ ਅੱਗੇ ਕੱਲਾ ਬੱਕਰੀਆਂ ਦਾ ਤਾਂ ਮੇਲਾ ਹੁੰਦਾ ਹੀ ਸੀ, ਇਹ ਮੱਝਾਂ ਗਾਈਆਂ ਦਾ ਸਾਰੇ ਤਗੜਾ ਮੇਲਾ ਪੂਰਾ।
ਅੱਛਾ,
ਤੇ 2-3 ਸਟੇਟਾਂ ਦਾ ਮੇਲਾ ਹੈਗਾ ਇਹ, ਤੇ ਜਾਨਵਰ ਬਹੁਤ ਸੋਹਣੇ ਆਏ ਆ ਤੇ ਬੱਕਰੀਆਂ ਵਾਸਤੇ ਵੀ ਬਹੁਤ ਵਧੀਆ ਚੀਜ਼ ਆ ਬਾਈ। ਬੱਕਰੀਆਂ ਨੇ ਵੀ ਹਿੱਸਾ ਲਿਆ ਆ ਮੇਲੇ 'ਚ।
ਓਕੇ। ਬੱਕਰੀਆਂ ਕਿੰਨੀਆਂ ਕੁ ਇੱਥੇ ਜਾਨਵਰ ਆਏ ਨੇ ਜੀ ਬੱਕਰੀਆਂ?
ਜਾਨਵਰ ਬਹੁਤ ਆਏ ਆ ਬਾਈ ਤੇ ਬਹੁਤ ਚੰਗੇ ਹੀ ਆਏ ਆ ਸਾਰੇ।
ਅੱਛਾ ਅੱਛਾ।
ਹਾਂ, ਬਹੁਤ ਘੈਂਟ ਹੈ।
ਕਿੰਨੇ ਕੁ ਹੁਣ ਤੱਕ ਜਿਹੜੇ ਹੋ ਚੁੱਕੇ ਨੇ ਜੀ?
ਹੁਣ ਜਿਹੜੀ ਇੱਕ ਕੈਟਾਗਰੀ ਪਹਿਲਾਂ ਸੀਗੀ ਖੀਰਿਆਂ ਜਿਹੜੀਆਂ ਪੱਠਾਂ ਦੀ ਤੇ ਬੱਕਰਿਆਂ ਦੀ, ਉਹਦਾ ਮਤਲਬ ਡਿਕਲੇਅਰ ਹੋ ਗਿਆ ਰਿਜ਼ਲਟ, ਉਹਨਾਂ ਦਾ ਕੰਪੀਟੀਸ਼ਨ ਕੰਪਲੀਟ ਹੋ ਗਿਆ।
ਹਾਂਜੀ, ਠੀਕ ਹੈ ਜੀ।
ਹੁਣ ਅੱਗੇ ਜਿਹੜੇ ਰਿੰਗ ਦੇ ਵਿੱਚ ਜਾਨਵਰ ਤੁਸੀਂ ਦੇਖ ਰਹੇ ਹੋ ਪਿੱਛੇ, ਇਹ ਹੁਣ ਦੋ ਦੰਦ ਦਾ ਕੰਪੀਟੀਸ਼ਨ ਸਟਾਰਟ ਹੋਊਗਾ।
ਹਾਂਜੀ
ਤੇ ਆਪਾਂ ਧੰਨਵਾਦ ਕਰਦੇ ਆਂਗੇ BFA association ਦਾ, ਜਿਨ੍ਹਾਂ ਨੇ ਕਿ ਬਹੁਤ ਵਧੀਆ ਪਹਿਲ ਕੀਤੀ ਹੈ, ਬੱਕਰੀ ਪਾਲਣ ਨੂੰ ਵੀ ਪ੍ਰਮੋਟ ਕਰ ਰਹੇ ਹੈਗੇ ਨਾਲ ਨਾਲ।
ਜੀ,
ਜਿਵੇਂ ਪਿਛਲੇ 2-3 ਸਾਲਾਂ ਤੋਂ ਇਹ ਕਰ ਰਹੇ ਹੈਗੇ ਬਫੈਲੋ ਦੇ ਉੱਪਰ ਕੰਮ, ਮਿਲਕਿੰਗ ਦੇ ਕੰਪੀਟੀਸ਼ਨ ਹੁੰਦੇ ਆ, ਬਹੁਤ ਵੱਡੇ ਵੱਡੇ ਇਨਾਮ ਹੁੰਦੇ ਆ। ਤੇ ਹੁਣ ਜਿਵੇਂ ਇਹਨਾਂ ਨੇ ਇਸ ਵਾਰ ਬੱਕਰੀਆਂ ਦਾ ਕੀਤਾ ਤੇ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਿਆ ਹੈਗਾ। ਬਹੁਤ ਸੋਹਣੇ ਸੋਹਣੇ ਜਾਨਵਰ ਪੂਰੇ ਪੰਜਾਬ ਚੋਂ, ਹਰਿਆਣੇ ਚੋਂ, ਰਾਜਸਥਾਨ ਤੋਂ ਇੱਥੇ ਸਾਨੂੰ ਦੇਖਣ ਨੂੰ ਮਿਲ ਰਹੇ ਆ ਤੇ ਵਧੀਆ ਮੇਲਾ ਚੱਲ ਰਿਹਾ ਜੀ।
ਠੀਕ ਹੈ। ਬਾਈ ਜੀ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਜੱਜਮੈਂਟ ਕਰਦੇ ਹੋ ਤਾਂ ਕੀ ਕੀ ਨਿਸ਼ਾਨੀਆਂ ਦੇਖਦੇ ਹੋ ਉਹਨਾਂ ਦੇ ਵਿੱਚ, ਤੁਸੀਂ ਕਿਵੇਂ ਕਰਦੇ ਹੋ, ਕੀ ਕੁਝ ਦੇਖਿਆ ਜਾਂਦਾ ਹੈ?
ਹਾਂਜੀ ਹਾਂਜੀ। ਨਿਸ਼ਾਨੀਆਂ ਇਹ ਹੁੰਦਾ ਜੀ ਕਿ ਓਵਰਆਲ ਜਾਨਵਰ ਦੀ ਆਪਾਂ ਵੀ ਇਹਦੇ ਵਿੱਚ ਗਰੋਥ ਦੇਖਣੀ ਹੁੰਦੀ ਹੈ, ਉਹਦੀ ਮੰਨ ਚਲੋ ਬੋਡੀ ਲੈਂਗੁਏਜ ਕਿਸ ਤਰ੍ਹਾਂ ਦੀ ਹੈ, ਜਾਨਵਰ ਸਟਰਕਚਰ ਕਿੱਦਾਂ ਦਾ ਹੈਗਾ, ਠੀਕ ਹੈ, ਖੜਾ ਕਿੱਦਾਂ, ਉਹ ਪੋਜੀਸ਼ਨ, ਉਹਦੀ ਚਾਲ ਚੱਲਣ ਕਿਵੇਂ ਹੈ, ਉਹਦੇ ਸਿੰਗ ਕਿਹੋ ਜਿਹੇ ਆ, ਉਹਦੇ ਹਾਈਟ ਲੈਂਥ ਕਿੰਨੀ ਆ, ਥਣਾਂ ਦਾ ਆਕਾਰ ਬੱਕਰੀ 'ਚ ਆਪਾਂ ਦੇਖਿਆ ਜਾਂਦਾ, ਬੱਕਰਿਆਂ ਦੇ ਟੈਸਟੀਕਲ ਦੇਖੇ ਜਾਂਦੇ ਆ।
ਹਾਂਜੀ।
ਤਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਓਵਰਆਲ ਇੱਕ ਆਪਾਂ ਪੋਜੀਸ਼ਨ ਦਿੰਦੇ ਹੈਗੇ ਜਾਨਵਰਾਂ ਨੂੰ।
ਮੈਂ ਤੁਹਾਨੂੰ ਕਾਫੀ ਮੇਲਿਆਂ 'ਚ ਦੇਖਦਾ ਤੁਸੀਂ ਜੱਜਮੈਂਟ ਕਰਦੇ ਹੁੰਦੇ ਹੋ, ਤੇ ਕਈ ਵਾਰ 100 ਦੇ ਵਿੱਚੋਂ ਇੱਕ ਅੱਧਾ ਬੰਦਾ ਮੈਂ ਹਮੇਸ਼ਾ ਦੇਖਦਾ ਕਿ ਨਿਰਾਸ਼ ਹੋ ਜਾਂਦੇ ਨੇ ਹਰ ਮੇਲਿਆਂ ਦੇ ਵਿੱਚ।
ਹਾਂ ਹਾਂ। ਹੂੰ ਹੂੰ। ਨਿਰਾਸ਼ ਤਾਂ ਦੇਖੋ ਬਈ ਜੀ, ਗੱਲ ਐਂ ਹੁੰਦੀ ਹੈ ਵੀ ਜਦੋਂ ਆਪਾਂ ਨੂੰ ਪਤਾ ਹੈ ਕਿ ਪੋਜੀਸ਼ਨਾਂ ਸਿਰਫ ਆਪਾਂ 1 2 3 ਹੀ ਹੁੰਦੀਆਂ।
ਹਾਂਜੀ।
ਦੇਖੋ, ਉਹਦੇ ਵਿੱਚ ਚਾਹੇ ਤੁਸੀਂ 10 ਜਾਨਵਰ ਖਿਲਾਰ ਲਓ, ਉਹਦੇ ਵਿੱਚੋਂ ਅਕਸਰ ਕਿਸੇ ਨਾ ਕਿਸੇ ਕਮੀ ਤਾਂ ਜੱਜ ਨੂੰ ਉਹਦੇ ਵਿੱਚ ਲੱਭਣੀ ਪੈਂਦੀ ਹੈ, ਠੀਕ ਹੈ ਵੀ, ਕਿਉਂਕਿ ਕੱਟਾ ਤਿੰਨ ਹੈ ਵੀ।
ਹੂੰ ਜੀ, ਕਿਉਂਕਿ ਕੱਢਣਾ ਤਿੰਨ ਹੀ ਆ, ਜਾਨਵਰ ਸਾਰੇ ਸੁਨੱਖੇ ਹੁੰਦੇ ਆ।
ਦੇਖੋ, ਜਾਨਵਰ ਜਿਹੜੇ ਪਾਰਟੀਸਪੇਟ ਰਿੰਗ ਦੇ ਵਿੱਚ ਕਰ ਲਿਆ, ਸਾਰੇ ਚੈਂਪੀਅਨ ਹੈ।
ਹਾਂਜੀ
ਹਾਂ ਵੀ ਤੁਸੀਂ ਉਹਨਾਂ ਦੀ ਕਮੀ ਨੋਟ ਕਰਕੇ ਲੈ ਕੇ ਜਾਓ, ਉਹਨਾਂ ਨੂੰ ਅੱਗੇ ਆਉਣ ਵਾਲੇ ਵਿੱਚ ਅਸੀਂ ਕਿਵੇਂ ਸੁਧਾਰ ਕਰਨਾ ਹੈਗਾ, ਤੁਸੀਂ ਉਹ ਪੁੱਛ ਸਕਦੇ ਹੋ, ਨਾ ਕਿ ਉੱਥੇ ਨਾਰਾਜ਼ ਹੋਣ ਵਾਲੀ ਗੱਲ ਹੁੰਦੀ ਹੈ। ਕਿਉਂਕਿ ਉਹਦੇ ਵਿੱਚ ਕੀ ਹੁੰਦਾ, ਇੱਕ ਆਪ ਨੂੰ ਨੈਗੇਟਿਵ ਪ੍ਰੈਸ਼ਰ ਜਾਂਦਾ ਬੰਦੇ ਉੱਪਰ ਕਿ ਆਪਣੀ ਸਹਿਣਸ਼ੀਲਤਾ ਆਪਣੀ ਬਹੁਤ ਘੱਟ ਹੈ, ਕਹਿੰਦਾ ਮਤਲਬ ਕਿ ਆਪਾਂ ਹਾਰ ਮਨਜ਼ੂਰ ਨਹੀਂ ਹੁੰਦੀ ਸਿੱਧੀ ਹੈ, ਠੀਕ ਹੈ।
ਹਾਂਜੀ
ਤਾਂ ਉਹਦੇ ਵਿੱਚ ਕੀ ਹੁੰਦਾ ਵੀ ਅਸੈਪਟੇਸ਼ਨ ਕਿ ਅਗਰ ਕੋਈ ਪੋਜੀਸ਼ਨ ਦੇ ਰਹੇ ਆ ਤਾਂ ਕਿਸੇ ਜਾਨਵਰ 'ਚ ਕੁਆਲਿਟੀ ਹੋਊਗੀ, ਉਸ ਲੈਵਲ ਦੇ ਉਹਨੂੰ ਡਿਜ਼ਰਵ ਕਰਦਾ ਹੈਗਾ ਉਹ, ਤਾਂ ਫੇਰ ਹੀ ਕੱਢ ਰਹੇ ਆ ਆਪਾਂ।
ਹਾਂਜੀ। ਮੰਨ ਲਓ ਮੈਂ ਆਪਦੇ ਵੱਲੋਂ ਫੁੱਲ ਤਿਆਰੀ ਕਰਕੇ ਬੜਾ ਵਧੀਆ ਬੱਕਰਾ ਜਾਂ ਬੱਕਰੀ ਜਾਂ ਪੱਠ ਲੈ ਕੇ ਆਇਆ।
ਬਾਈ ਦੇਖੋ, ਹਰ ਇੱਕ ਬੰਦੇ ਦਾ ਬੱਕਰਾ ਆਪਦੇ ਘਰ ਚੈਂਪੀਅਨ ਹੈ, ਸਾਰੇ ਬੱਤਖ ਤਿਆਰ ਨਾ ਆਉਂਦੇ ਆ, ਲੇਕਿਨ ਇੱਥੇ ਮੇਲੇ ਦੇ ਵਿੱਚ ਕੀ ਹੈ, ਚੜ੍ਹਦੇ ਚੜ੍ਹਦਾ ਆਉਂਦਾ।
ਬਿਲਕੁਲ। ਹੂੰ ਇੱਥੇ ਪਤਾ ਲੱਗਦਾ।
ਠੀਕ ਹੈ, ਇੱਥੇ ਆ ਕੇ ਮੈਨੂੰ ਪਤਾ ਲੱਗਦਾ ਆਪਾਂ ਨੂੰ ਕਿ ਆਪਣਾ ਜਾਨਵਰ ਕਿੱਥੇ ਸਟੈਂਡ ਕਰਦਾ।
ਮੰਨ ਲਓ ਮੈਂ ਚਾਹੁੰਦਾ ਕਿ ਮੇਰਾ ਪਹਿਲੇ ਨੰਬਰ ਤੇ ਆ, ਘਰੋਂ ਮੱਥ ਕੇ ਆ ਗਿਆ ਵੀ ਮੇਰਾ ਜਾਨਵਰ ਹੀ ਚੰਗਾ ਹੈ, ਉਹ ਤੀਜੇ ਜਾਂ ਚੌਥੇ ਨੰਬਰ ਤੇ ਕੱਢ ਦਿੰਦੇ ਹੋ, ਤਾਂ ਫਿਰ ਤੁਸੀਂ ਉਹਨੂੰ ਕੀ ਕਹਿਣਾ ਚਾਹੋਗੇ ਵੀ ਉਹਦਾ ਜਾਨਵਰ ਕਿ?
ਨਹੀਂ ਕਹਿਣਾ ਚਾਹੋ ਉਹ ਵੀ ਇੱਕ ਮੰਨ ਕੇ ਚੱਲੋ ਜੀ, ਉਹ ਸੋਚ ਕੇ ਆਇਆ ਸੀਗਾ, ਉਹਦੀ ਸੋਚ ਤੋਂ ਕੁਛ ਨਾ ਕੁਛ ਚਲੋ ਉਹਨੂੰ ਘੱਟ ਮਿਲ ਗਿਆ, ਲੇਕਿਨ ਕੁਛ ਨਾ ਕੁਛ ਤਾਂ ਮਿਲਿਆ ਨਾ।
ਹਾਂ ਹਾਂ
ਵੀ ਇਹ ਤਾਂ ਹੈ ਨਹੀਂ ਉਹ ਜਮਾਂ ਨਿਰਾਸ਼ ਹੋ ਕੇ ਗਿਆ ਹੈਗਾ।
ਹੂੰ
ਵੀ ਜਿਹੜੇ ਹੁਣ 7ਵੇਂ ਨੰਬਰ ਤੇ ਆਏ ਆ, ਉਹ ਵੀ ਤਾਂ ਇੱਕ ਜਾਨਵਰ ਹੈ, ਆਲ ਗੁੱਡ ਹੁੰਦੇ ਆ ਜਾਨਵਰ। ਲੇਕਿਨ ਮੇਲੇ ਦੇ ਵਿੱਚ ਕੀ ਹੁੰਦਾ ਗਾ, ਜੱਜ ਨੂੰ ਹਮੇਸ਼ਾ ਜੱਜਮੈਂਟ ਕਰਨੀ ਆ ਤਾਂ ਬੱਕਰਿਆਂ ਦੇ ਕਮੀਆਂ ਕੱਢ ਕੇ ਉਹਨੂੰ ਪਿੱਛੇ ਕੱਢਿਆ ਜਾਂਦਾ ਰਿੰਗ ਦੇ ਵਿੱਚ।
ਕਹਿਣ ਦਾ ਭਾਵ ਜਿਹੜੀ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ, ਆਪਾਂ ਸ਼ਾਰਟਕਟ ਹੀ ਕਰ ਦਿੰਦੇ ਹਾਂ। ਜਿਹੜੀ ਮੈਂ ਕਹਿਣਾ ਚਾਹੁੰਦਾ ਸੀ, ਜਿਹੜੀ ਤੁਸੀਂ ਦੱਸਣਾ ਵੀ ਚਾਹੁੰਦੇ, ਪਹਿਲਾਂ ਦੱਸਿਆ ਸੀ ਕਿ ਜਿਹੜੇ ਜਾਨਵਰ ਮੰਨ ਲਓ ਤੁਸੀਂ ਸੋਚ ਕੇ ਆਏ ਹੋ ਵੀ ਪਹਿਲੇ ਨੰਬਰ ਤੇ ਆਵੇ, ਉਹ ਚੌਥੇ ਪੰਜਵੇਂ ਤੇ ਆ ਗਿਆ, ਉਹਦੇ ਵਿੱਚ ਜਿਹੜੀ ਛੋਟੀ ਮੋਟੀ ਬਰੀਕੀ ਹੈ ਉਹ ਤੁਸੀਂ ਜੱਜ ਸਾਹਿਬਾਨਾਂ ਨੂੰ ਪੁੱਛੋ, ਉਹਨੂੰ ਸੁਧਾਰੋ ਅੱਗੇ ਤੋਂ, ਹੈ ਨਾ ਜੀ?
ਹਾਂ, ਪੁੱਛੋ ਸੁਧਾਰੋ ਅੱਗੇ, ਠੀਕ ਹੈ। ਵੀ ਬਹੁਤ ਸਾਰੇ ਲੋਕ ਸਾਨੂੰ ਪੁੱਛਦੇ ਆ ਵੀ ਐਸਾ ਦੱਸੋ ਸਾਡੇ ਬੱਕਰੇ 'ਚ ਕੀ ਪ੍ਰੋਬਲਮ ਸੀ ਜਾਂ ਬੱਕਰੀ 'ਚ ਕੀ ਦਿੱਕਤ ਸੀਗੀ।
ਕਿਉਂਕਿ ਜੱਜਮੈਂਟ ਦੇ ਵਿੱਚ
ਜੀ
ਆਪਾਂ ਨੂੰ ਕਮੀਆਂ ਗਿਣਾਈਆਂ, ਕਿਉਂਕਿ ਸਾਡੇ ਕੋਲ ਰਜਿਸਟਰ 'ਤੇ ਹਰ ਇੱਕ ਜਾਨਵਰ ਦੇ ਕਰੈਕਟਰ ਨੋਟ ਹੁੰਦੇ ਆ ਵੀ ਇਹਦੇ ਵਿੱਚ ਆਹ ਕਮੀ, ਇਹਦੇ ਵਿੱਚ ਇਹ ਕਮੀ ਹੈ।
ਜੀ ਹਾਂਜੀ
ਤਾਂ ਫਿਰ ਟੋਕਨ ਨੰਬਰ ਦੇਖ ਕੇ ਉਹਦਾ ਸੈਟੀਸਫਾਈ ਕਰਾਉਣੇ ਆ ਪ੍ਰੋਪਰ ਵੀ ਹਾਂ ਵੀ ਤੇਰੇ ਜਾਨਵਰ 'ਚ ਆਹ ਦਿੱਕਤ ਹੈ,
ਟੋਕਨ ਵਾਈਜ਼
ਹਾਂਜੀ
ਜਿਹੜਾ ਜਾਨਵਰ ਪੋਜੀਸ਼ਨ 'ਚ ਆਇਆ ਤੇ ਤੇਰਾ ਜਾਨਵਰ ਵਾਪਸ ਖਿਲਾਰਦਾ, ਤੈਨੂੰ ਕਮੀ ਪਤਾ ਲੱਗ ਜਾਊ ਆਪਣੇ ਆਪ, ਉਹਦੇ ਉੱਥੇ ਆਪੇ ਸੈਟੀਸਫਾਈ ਹੋ ਜਾਂਦਾ।
ਹਾਂ। ਤੇ ਬੇਨਤੀ ਕਰਦੇ ਹਾਂ ਆਪਣੇ ਚੈਨਲ ਦੇ ਜ਼ਰੀਏ ਵੀ, ਮੈਂ ਵੀ ਬੇਨਤੀ ਕਰੂੰਗਾ ਕਿ ਜੱਜ ਸਾਹਿਬਾਨਾਂ ਨਾਲ ਨਿਰਾਸ਼ ਹੋਣ ਦੀ ਬਜਾਏ ਉਹਨਾਂ ਤੋਂ ਬੜੇ ਪਿਆਰ ਨਾਲ ਕਮੀ ਪੁੱਛੋ ਤੇ ਅੱਗੇ ਤੋਂ ਸੁਧਾਰੋ, ਹੈ ਨਾ ਜੀ?
ਜੀ ਜੀ ਬਿਲਕੁਲ।
ਕੀ ਕਹਿਣਾ ਸੀ ਤੁਸੀਂ?
ਬਸ ਇਹੀ ਗੱਲ ਤੁਹਾਨੂੰ ਦੁਬਾਰਾ ਕਹਿ ਰਹੇ ਆ ਵੀ ਮਤਲਬ ਹਰ ਚੀਜ਼ ਜਿਹੜੀ ਹੈ ਨੋਟ ਕੀਤੀ ਜਾਂਦੀ ਹੈ, ਬਰੀਕ ਤੋਂ ਬਰੀਕ ਜਿਹੜੀ ਚੀਜ਼ ਹੁੰਦੀ ਹੈਗੀ।
ਹਾਂ ਹਾਂ ਹਾਂਜੀ।
ਟੋਕਨ ਵਾਈਜ਼ ਜਿਹੜਾ ਜਾਨਵਰ ਹੈਗਾ, ਜਿਸ ਤਰ੍ਹਾਂ ਉਹਦੀ ਮਤਲਬ ਕੈਟਾਗਰੀ ਹੈਗੀ ਹੈ, ਤਾਂ ਉਹਦੇ ਵਿੱਚ ਕੀ ਖੂਬੀ ਹੈ, ਕੀ ਖਾਮੀ ਹੈ, ਠੀਕ ਆ, ਉਹ ਹਰ ਚੀਜ਼ ਸਾਡੇ ਕੋਲ ਨੋਟ ਹੁੰਦੀ ਹੈਗੀ। ਐਂਡ ਤੇ ਜਾ ਕੇ ਜਿਹੜੇ ਇੱਕ ਬੈਚ ਨਿਕਲਦਾ ਆਪਣੇ ਕੋਲੇ, ਠੀਕ ਹੈ, ਚਾਹੇ ਉਹ 10 ਜਾਨਵਰਾਂ ਦਾ ਹੈ, 15 ਦਾ, 20 ਦਾ ਹੈ, ਚਾਹੇ ਜਿਵੇਂ ਉਹਦੇ ਵਿੱਚੋਂ ਪੋਜੀਸ਼ਨ ਆਪਾਂ 3 ਕੱਢਣੀ ਹੈ, 4 ਜਾਂ 5, 7, ਜਿਵੇਂ ਇੱਥੇ 7 ਪੋਜੀਸ਼ਨ ਆਪਾਂ ਪਹਿਲੀਆਂ ਕੱਢਣੀਆਂ, ਉਹ ਬੱਚੇ ਮਤਲਬ ਜਾਂ ਬੱਕਰੀ ਹੈ ਜਾਂ ਬੱਕਰੇ ਹੈ, ਤਾਂ ਵਧੀਆ ਮਤਲਬ ਪਰਫਾਰਮੈਂਸ ਦੇ ਰਹੇ ਹੈਗੇ ਮੌਕੇ ਤੇ,
ਇੱਕ ਗੱਲ ਕਰਨੀ ਤੁਹਾਡੇ ਨਾਲ ਬਸ। ਕੀ ਕੰਮ ਹੈ?
ਮੈਨੂੰ ਮੈਂ ਨੰਬਰ ਲਿਖ ਰਿਹਾ ਅੱਗੇ ਆਪ ਹੀ ਕਰ ਲਓ।
ਠੀਕ ਹੈ, ਤਾਂ ਉਹ ਚੀਜ਼ ਦੇ ਵਿੱਚ ਮਤਲਬ ਆਪਾਂ ਨੋਟ ਕਰਦੇ ਹੈਗੇ ਰਿਜ਼ਲਟ ਇਹਦਾ।
ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜ਼ਿਆਦਾਤਰ ਸਾਡੇ ਚੈਨਲ ਵਾਲੇ ਵੀ ਬਹੁਤ ਸਾਰੇ ਭਰਾ ਬੱਕਰੀ ਪਾਲਣ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ ਕਿ ਸਾਰੇ ਬੱਕਰੀਆਂ ਰੱਖੋ। ਬਹੁਤ ਸਾਰੇ NRI ਵੀਰ ਉਧਰੋਂ ਵਾਪਸ ਆ ਰਹੇ ਨੇ, ਫਾਰਮ ਕਰ ਰਹੇ ਨੇ ਬੱਕਰੀਆਂ ਦੇ।
ਹਾਂਜੀ ਹਾਂਜੀ,
ਸਾਡੇ ਇੱਧਰ ਦੇ ਲੋਕ ਵੀ ਇੱਧਰ ਨੂੰ ਰੁਝਾਨ ਵੱਧ ਰਿਹਾ ਕਹਿੰਦਾ ਭਾ ਬੱਕਰੀਆਂ ਵੱਲ।
ਵੱਧ ਰਿਹਾ
ਤੁਸੀਂ ਕਿਵੇਂ ਦੇਖਦੇ ਹੋ ਇਹ ਕੰਮ ਨੂੰ, ਬੱਕਰੀ ਪਾਲਣ ਦੇ ਕਿੱਤੇ ਨੂੰ?
ਕੰਮ ਬਹੁਤ ਵਧੀਆ ਜੀ। ਦੇਖੋ, ਜੋ ਬੰਦਾ ਅੱਜ ਮਿਹਨਤ ਕਰਦਾ ਲਗਨ ਨਾਲ, ਠੀਕ ਹੈ, ਆਪਣਾ ਖੁਦ ਦਾ ਇੰਟਰਸਟ ਹੈਗਾ ਜੀ ਬੰਦੇ ਦਾ, ਐਦਾਂ ਨਹੀਂ ਕਿ ਬੰਦਾ ਆਪਾਂ ਇਕੱਲਾ ਪ੍ਰੋਫਿਟ ਦੇਖੀਏ ਵੀ ਇਹ ਬੰਦੇ ਦੇ ਵਿੱਚ ਪ੍ਰੋਫਿਟ ਬਹੁਤ ਜ਼ਿਆਦਾ ਹੈਗਾ ਤਾਂ ਆਪਾਂ ਇਸ ਨੂੰ ਕਰ ਲਓ, ਜਾਂ ਆਪਾਂ ਲੇਬਰ ਦੇ ਮਤਲਬ ਜ਼ਰੀਏ ਕਰ ਸਕਦੇ ਹੈਗੇ। ਤਾਂ ਇਹਦੇ ਵਿੱਚ ਆਪ ਖੁਦ ਇਨਵੋਲਵ ਹੋਣਾ ਪੈਂਦਾ। ਜਿੰਨਾ ਤੱਕ ਬੰਦਾ ਆਪ ਪੂਰਾ ਪੈਸ਼ਨ ਨਾਲ ਕੰਮ ਨਹੀਂ ਕਰਦਾ, ਠੀਕ ਆ, ਤਾਂ ਇਹਦੇ ਵਿੱਚ ਕਾਮਯਾਬ ਹੈ ਨਹੀਂਗਾ। ਤਾਂ ਇੱਕ ਵਾਰ ਕਈ ਵਾਰ ਲੋਕ ਇਹਨਾਂ ਦੇ ਵਿੱਚ ਇਹ ਕਰਦੇ ਹੈਗੇ ਵੀ ਬਹੁਤ ਵੱਡਾ ਸਟੈਪ ਪੱਟ ਲੈਂਦੇ ਆ, ਇਕੱਠੀਆਂ ਬੱਕਰੀਆਂ ਲਿਆਉਂਦੇ ਹੈਗੇ, ਥੋੜ੍ਹੇ ਤੋਂ ਸਟਾਰਟਿੰਗ ਨਹੀਂ ਕਰਦੇ।
ਹੂੰ ਹੂੰ
ਤਾਂ ਉਹਦੇ ਲਈ ਮੈਂ ਇਹੀ ਕਹਿਣਾ ਵੀ ਜੇ ਤੁਸੀਂ ਕੰਮ ਕਰਕੇ ਦੇਖਣਾ ਹੈਗਾ ਤਾਂ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਤੋਂ, ਥੋੜ੍ਹੇ ਜਾਨਵਰਾਂ ਤੋਂ ਕੰਮ ਸ਼ੁਰੂ ਕਰੋ, ਬਹੁਤ ਵਧੀਆ ਪ੍ਰੋਫਿਟੇਬਲ ਧੰਦਾ ਹੈਗਾ।
ਹੂੰ
ਇਹਦੇ ਵਿੱਚ ਅੱਗੇ ਬਰੀਡ ਤੇ ਜੇ ਕੋਈ ਕੰਮ ਕਰਦਾ, ਇਹਦਾ ਫਿਊਚਰ ਬਹੁਤ ਬਰਾਈਟ ਹੈਗਾ।
ਓਕੇ ਸਰ, ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ, ਓਕੇ।